ਅੱਜ ਵੀ ਗ੍ਰੰਥੀ ਸਿੰਘ ਜਿੰਨੇ ਵੀ ਲਾਏ ਜਾਂਦੇ ਆ, ਕੋਈ ਵੀ ਅਹੁਦੇਦਾਰ ਲਾਇਆ ਜਾਂਦਾ ਆ, ਉਹ ਸਾਰੇ ਬਾਦਲ ਪਰਿਵਾਰ ਤੋਂ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਆ, ਤਾਂ ਲਾਣੇ ਪੈਂਦੇ ਆ। ਅੱਜ ਸਾਡਾ ਪੰਥ ਉੱਥੇ ਆ ਕੇ ਡਿੱਗ ਗਿਆ ਆ ਵੀ ਅੱਜ ਕੋਈ ਵੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਣ ਜੋਗਾ। ਹਰਪ੍ਰੀਤ ਸਿੰਘ ਦੀ ਗੱਲ ਕਰਦਾ ਆ, ਜਦੋਂ ਤੱਕ ਇਹ ਤਨਖਾਹਾਂ ਲੈਂਦਾ ਰਿਹਾ ਹਰਪ੍ਰੀਤ, ਓਨਾ ਦੇਰ ਬਾਦਲ ਦੇ ਗੁਣ ਗਾਏ ਨੇ। ਅੱਜ ਜਦੋਂ ਬਾਦਲ ਦੇ ਇਹਨੂੰ ਕੱਢਣ ਤੇ ਆਇਆ ਤਾਂ ਫਿਰ ਇਹ ਪੰਥ ਵੱਲ ਆ ਗਿਆ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਸੰਗਤ ਜੀ, ਇਹਨੂੰ ਮੂੰਹ ਨਾ ਲਾਇਓ ਕਦੀ ਵੀ। ਹਰਪ੍ਰੀਤ ਨੇ ਕਦੀ ਕਿਸੇ ਦਾ ਸਾਥ ਨਹੀਂ ਦਿੱਤਾ। ਉਹ ਬਾਦਲਾਂ ਦੇ ਪਰਿਵਾਰ ਨੂੰ ਪਹਿਲਾਂ ਵੀ ਸਮਰਪਿਤ ਸੀ ਤੇ ਸੰਗਤ ਜੀ ਅੱਜ ਵੀ ਸਮਰਪਿਤ ਆ। ਜੇ ਹੁਣ ਤੁਸੀਂ ਆਪਾਂ ਕਹਿੰਦੇ ਵੀ ਹਰਪ੍ਰੀਤ ਬੜਾ ਵਧੀਆ, ਦੋ ਕੁ ਉਹਨੇ ਲਫ਼ਜ਼ ਬੋਲ ਦਿੱਤੇ ਆ, ਆਪਾਂ ਇਹਨੂੰ ਨਾ ਲਈਏ ਵਿੱਚ। ਸੰਗਤ ਜੀ, ਇਹ ਹਰਪ੍ਰੀਤ ਸਿੰਘ ਜਿਹੜਾ ਹੈਗਾ ਆ, ਪਹਿਲਾਂ ਵੀ ਸਾਡੇ ਵਿਰੋਧੀ ਸੀ ਸਿੱਖਾਂ ਦਾ ਤੇ ਹੁਣ ਵੀ ਵਿਰੋਧੀ ਆ। ਜੇ ਹਰਪ੍ਰੀਤ ਸੁਣਦਾ ਵੀ ਹੋਵੇ, ਦੱਸ ਹਰਪ੍ਰੀਤ, ਤੂੰ ਕਿਹੜੇ ਬੇਅਦਬੀ 'ਚ ਗਿਆ? 450 ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਪੰਜਾਬ ਦੇ ਵਿੱਚ। ਇੱਕ ਵੀ ਬੇਅਦਬੀ 'ਚ ਹਰਪ੍ਰੀਤ ਸਿੰਘ ਨੇ ਕੋਈ ਹਾਂ ਦਾ ਨਾਅਰਾ ਵੀ ਮਾਰਿਆ ਹੋਵੇ ਤਾਂ ਤਾਂ ਵੀ ਆਣ ਕੇ ਸਾਨੂੰ ਫੜੋ। ਵੱਡੀ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੋਈ, ਗੁਰੂ ਗ੍ਰੰਥ ਸਾਹਿਬ ਨੂੰ ਚਾਰ ਸਰੂਪ ਹੱਥ ਲਿਖਤ ਬੋਰਿਆਂ 'ਚ ਪਾ ਕੇ ਉਹ ਬੰਦਾ ਸਕੂਟਰੀ ਦੇ ਅੱਗੇ ਲੈ ਕੇ ਜਾਂਦਾ ਹਰ ਰੋਜ਼। ਹਰਪ੍ਰੀਤ ਨੂੰ ਆਪਾਂ ਬੜੀ ਵਾਰੀ ਲਿਖਤੀ ਤੌਰ ਤੇ ਦਿੱਤਾ, ਨਹੀਂ ਮੰਨਿਆ।
ਮੈਂ ਜਥੇਦਾਰ ਹਵਾਰਾ ਜੀ ਹੁਣਾਂ ਦੀ ਗੱਲ ਕਰਨ ਲੱਗਿਆ ਸੀ। ਇੱਕ ਲੰਡੂ, ਪਤਾ ਨਹੀਂ ਉਹ ਗਾਇਕ ਆ, ਨਚਾਰ ਆ, ਕੀ ਆ ਕੀ ਨਹੀਂ, ਉਹਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪਾਈ ਗਈ। ਉਹਦੇ ਵਿੱਚ ਭਾਈ ਹਵਾਰਾ ਸਾਹਿਬ ਦੇ ਬਾਰੇ ਬੜੇ ਆਪੱਤੀਜਨਕ, ਬੜੇ ਅਪਸ਼ਬਦ ਬੋਲੇ ਗਏ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਉਹ ਦੇਖੋ, ਮੈਂ ਉਹ ਗੱਲ ਕਰਦਾ, ਉਹ ਆਪਣੇ ਕਮਰਿਆਂ 'ਚ ਬੋਲਦੇ ਆ ਭਾਈ ਸਾਹਿਬ। ਉਹ ਆਪਣੇ ਕਮਰਿਆਂ 'ਚ, ਜਿਹੜਾ ਹੁਣ ਅੱਜ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ ਆਪਣੇ ਘਰ ਵਿੱਚ, ਗੱਲ ਹੈਗੀ ਉਹ ਬਾਹਰ ਆਉਣ ਦੀ। ਮੇਰਾ ਖਿਆਲ ਸਿੰਘਾਂ ਨੇ ਵੀਡੀਓ ਆਈ ਹੈ, ਉਹਦਾ ਕੁਟਾਪਾ ਲਾਹ ਵੀ ਦਿੱਤਾ ਆ, ਉਹਦਾ ਕੁਟਾਪਾ ਲੱਥਾ ਵੀ ਆ। ਬਾਕੀ ਜੇ ਇਦਾਂ ਦੇ ਲੰਡੂ ਬੰਡੂ ਕਈ ਹੈਗੇ ਆ ਜਿਹੜੇ ਭੌਂਕਦੇ ਆ, ਕੋਈ ਗੱਲ ਨਹੀਂ। ਜੇ ਤਾਂ ਮਾਂ ਪਿਓ ਆਪਣੇ ਮਾਂ ਪਿਓ ਦਾ ਹੈ ਨਾ, ਪਿਓ ਦਾ ਸਗਾ ਆ, ਵਾਕਈ ਜੇ ਤੂੰ ਹਵਾਰਾ ਸਾਹਿਬ ਨੂੰ ਕਹਿਣਾ ਆ ਜਾ ਵੀ ਜਿੱਥੇ ਮਰਜ਼ੀ ਆ ਜਾ, ਆਪਾਂ ਬੈਠੇ ਆ, ਕੱਲੇ ਨੂੰ ਕੱਲਾ ਆ ਜਾਵਾਂਗੇ, ਜਿੱਦਾਂ ਤੂੰ ਕਹੂੰਗਾ ਆ ਜਾ ਤੇ ਉੱਥੇ ਗੱਲ ਕਰਕੇ ਦੱਸ।
ਪੰਥ ਪੰਜਾਬ ਚੈਨਲ ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇ ਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਤੇ ਜਾਂ ਪਿੰਡਾਂ ਦੇ ਵਿੱਚ ਚੱਲ ਰਹੀ ਖੁੰਡ ਚਰਚਾ ਦੀ ਗੱਲ ਕਰ ਲਈਏ, ਹਰ ਪਾਸੇ ਜਿੱਥੇ ਵੀ ਕੋਈ ਦੋ ਵਿਅਕਤੀ ਆਪਸ ਦੇ ਵਿੱਚ ਗੱਲਬਾਤ ਕਰਦੇ ਆ ਤੇ ਬਾਦਲ ਲਾਣੇ ਦੀ ਗੱਲ ਜ਼ਰੂਰ ਚੱਲਦੀ ਹੈ। ਤੇ ਬਾਦਲ ਲਾਣੇ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਸਭ ਕੁਝ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨਿਆ ਜਾਂਦਾ ਹੈ। ਜਿਹੜੇ ਗੁਨਾਹ ਕੌਮ ਪਿਛਲੇ ਲੰਮੇ ਸਮੇਂ ਤੋਂ ਕਹਿੰਦੀ ਆ ਰਹੀ ਹੈ ਕਿ ਤੁਸੀਂ ਆਹ ਗੁਨਾਹ ਕੀਤੇ ਆ, ਪਰ ਉਹ ਮੰਨਣ ਦੇ ਬਾਵਜੂਦ ਵੀ ਜਿਹੜੀ ਉਹਨਾਂ ਨੂੰ ਸਜ਼ਾ ਮਿਲਦੀ ਹੈ, ਉਸ ਸਜ਼ਾ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਜਿਹੜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਆਦੇਸ਼ ਜਾਰੀ ਹੁੰਦੇ, ਉਹਨਾਂ ਨੂੰ ਮੰਨਣ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਮੇਂ-ਸਮੇਂ ਦੇ ਉੱਤੇ ਸਾਹਮਣੇ ਆਉਂਦੀਆਂ ਰਹੀਆਂ। ਪਰ ਜਿਹੜਾ ਕੱਲ੍ਹ ਇੱਕ ਫੈਸਲਾ ਆਉਂਦਾ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੇ ਅਹੁਦਿਆਂ ਦੇ ਉੱਤੋਂ ਬਰਖਾਸਤ ਕਰ ਦਿੱਤਾ ਜਾਂਦਾ ਆ, ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਦੇ ਆ। ਮੇਰੇ ਨਾਲ ਸ਼ਖਸੀਅਤ ਆ, ਅਕਸਰ ਹੀ ਪੰਜਾਬ ਦੀ ਧਰਤੀ ਹੋਵੇ ਜਾਂ ਗੁਆਂਢੀ ਸੂਬਿਆਂ ਦੇ ਵਿੱਚ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ ਨੂੰ ਬਹਾਲ ਕਰਾਉਣ ਦੀ ਗੱਲ ਹੋਵੇ ਤਾਂ ਭਾਈ ਦਵਿੰਦਰ ਸਿੰਘ Satkar committee ਤੋਂ ਇਹ ਹਮੇਸ਼ਾ ਹੀ ਉੱਥੇ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਜਿਹੜੀਆਂ ਸੇਵਾਵਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀਆਂ ਸੇਵਾਵਾਂ ਨੂੰ ਬਹਾਲ ਕਰਵਾਉਂਦੇ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਵਾਗਤ ਹੈ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਾਓ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਜਿੱਦਾਂ ਮੈਂ ਹੁਣੇ ਹੀ ਗੱਲ ਕਰ ਰਿਹਾ ਸੀਗਾ ਕਿ ਪੰਥ ਲੰਮੇ ਸਮੇਂ ਤੋਂ ਕਹਿੰਦਾ ਆ ਰਿਹਾ, 328 ਸਰੂਪਾਂ ਦੀ ਗੱਲ ਹੋਵੇ, ਬਹਿਬਲ ਬਰਗਾੜੀ ਦੀ ਗੱਲ ਹੋਵੇ, ਸਿੰਘਾਂ ਨੂੰ ਸ਼ਹੀਦ ਕਰਨ ਦੀ ਗੱਲ ਹੋਵੇ, ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਸ਼ਹੀਦ ਕਰਨ ਦੀ ਗੱਲ ਹੋਵੇ, ਪੰਥ ਨੇ ਲੰਮੇ ਸਮੇਂ ਤੋਂ ਕਿਹਾ ਕਿ ਤੁਸੀਂ ਸਭ ਕੁਝ ਕੀਤਾ ਤੇ ਇਹ ਬਾਦਲ ਕੇ ਕਹਿੰਦੇ ਰਹੇ ਕਿ ਅਸੀਂ ਨਹੀਂ ਕੀਤਾ, ਨਹੀਂ ਕੀਤਾ। ਇੱਕ ਦਿਨ ਆਇਆ, ਅਕਾਲ ਤਖਤ ਸਾਹਿਬ ਤੇ ਜਾ ਕੇ ਸਭ ਕੁਝ ਮੰਨਣਾ ਪਿਆ। ਉਸ ਤੋਂ ਬਾਅਦ ਜਿਹੜੇ ਆਦੇਸ਼ ਸੁਣਾਏ ਗਏ, ਉਹ ਉਸ ਤਰੀਕੇ ਦੇ ਨਾਲ ਨਹੀਂ ਮੰਨੇ ਗਏ, ਪਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਵਾਪਸ ਲੈ ਲਈਆਂ ਗਈਆਂ। ਉਹਨਾਂ ਨੂੰ ਸਾਬਕਾ ਉਹਨਾਂ ਦੇ ਨਾਂ ਨਾਲ ਲੱਗ ਚੁੱਕਿਆ ਤਖਤ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ। ਕਿੱਦਾਂ ਦੇਖ ਰਹੇ ਹੋ ਸਾਰੇ ਮਸਲੇ ਨੂੰ, ਕਿੱਦਾਂ ਦੇਖ ਰਹੇ ਹੋ? ਹਾਲਾਂਕਿ ਬਹੁਤ ਸਾਰੇ ਗਿਲੇ ਸ਼ਿਕਵੇ ਸੰਗਤ ਦੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਵੀ ਹੈਗੇ ਨੇ ਤੇ ਸਮੇਂ-ਸਮੇਂ ਤੇ ਸੰਗਤ ਨੇ ਉਜਾਗਰ ਵੀ ਕੀਤੇ ਨੇ, ਪਰ ਜਿਹੜਾ ਹੁਣ ਆਹ ਸਭ ਕੁਝ ਚੱਲ ਰਿਹਾ, ਕਿੱਦਾਂ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਗੱਲ ਬਾਦਲਾਂ ਤੋਂ ਸ਼ੁਰੂ ਕਰਦਾ।
ਜੀ।
ਬਾਦਲ ਨੇ, ਜੋ ਬਾਦਲ ਪਰਿਵਾਰ ਨੇ ਸਿੱਖ ਕੌਮ ਦਾ ਨੁਕਸਾਨ ਕੀਤਾ, ਮੈਂ ਪਿਛਲਾ ਇਤਿਹਾਸ ਵੀ ਬਹੁਤ ਪੜ੍ਹਿਆ ਆ, ਕਦੀ ਕਿਸੇ ਇਤਿਹਾਸ ਵਿੱਚ ਇਸ ਤੋਂ ਜਾਣੀ ਕਿ ਘੱਟ ਵੱਧ ਕਿਸੇ ਨੇ ਨਹੀਂ ਕੀਤਾ। ਸਭ ਤੋਂ ਜ਼ਿਆਦਾ ਨੁਕਸਾਨ ਇਹ ਬਾਦਲ ਪਰਿਵਾਰ ਨੇ ਕੀਤਾ। ਦੇਖੋ, ਪਹਿਲਾਂ ਮੈਂ ਗੱਲ ਕਰਦਾ ਹਾਂ ਜਦੋਂ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀ।
ਜੀ।
ਉਹ ਸੰਗਤ ਜੀ ਆਪਾਂ ਦੇਖਦੇ ਹਾਂ, ਉਹ ਕਾਂਗਰਸ ਸਰਕਾਰ ਵੱਲੋਂ ਕੀਤਾ ਗਿਆ। ਬਾਹਰ ਦੀ ਦੀਵਾਰ ਜਿਹੜੀ ਆ ਉਹ ਕਾਂਗਰਸ ਨੇ ਢਾਈ। ਜੋ ਅੰਦਰ ਦੀ ਮਾਨ ਮਰਿਆਦਾ ਸੰਗਤ ਜੀ ਬਾਦਲ ਪਰਿਵਾਰ ਨੇ ਔਰ ਬਾਦਲ ਨੇ ਖਤਮ ਕੀਤੀ ਆ, ਮੈਂ ਨਹੀਂ ਕਹਿਣਾ ਵੀ ਉਹ ਬੰਦਾ ਮਾਫ ਕਰਨ ਦੇ ਲਾਇਕ ਸੀ।
ਬਿਲਕੁਲ।
ਵੀ ਜਿਹੜਾ ਇਹ ਦੇਖੋ, ਪਹਿਲਾਂ ਤਾਂ ਗੱਲ ਇਹ ਕਿ ਸਾਰਾ ਉੱਥੇ ਚੱਲ ਰਿਹਾ ਮਸਲਾ ਸਾਰਾ ਬਾਦਲ ਪਰਿਵਾਰ ਦਾ ਵੀ ਆ। ਜਿਹਨੂੰ ਲੈ ਲਈਏ, ਪ੍ਰਧਾਨ ਧਾਮੀ ਲੈ ਲਈਏ, ਪ੍ਰਧਾਨ ਧਾਮੀ ਤੋਂ ਲਾ ਕੇ ਇੱਕ ਚਪੜਾਸੀ ਤੱਕਰ ਜਿਹੜਾ ਆ, ਉਹ ਆਪਾਂ ਪਹਿਲਾਂ ਵੀ ਗੱਲ ਕਰਦੇ ਆਏ ਆ ਕਿ ਬਾਦਲ ਪਰਿਵਾਰ ਕੋਲ ਪਰਮਿਸ਼ਨ ਤੋਂ ਬਿਨਾਂ ਕੋਈ ਉਹਦੀ ਨੌਕਰੀ ਤੇ ਨਹੀਂ ਲੱਗਦਾ। ਤੇ ਅੱਜ ਵੀ ਗ੍ਰੰਥੀ ਸਿੰਘ ਜਿੰਨੇ ਵੀ ਲਾਏ ਜਾਂਦੇ ਆ, ਕੋਈ ਵੀ ਅਹੁਦੇਦਾਰ ਲਾਇਆ ਜਾਂਦਾ ਆ, ਉਹ ਸਾਰੇ ਬਾਦਲ ਪਰਿਵਾਰ ਤੋਂ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਆ, ਤਾਂ ਲਾਣੇ ਪੈਂਦੇ ਆ। ਮੈਂ ਗੱਲ ਕਰਦਾ ਜਿਹੜੀ ਉਹਨੇ ਢਾਹ ਲਾਈ ਆ।
ਜੀ।
ਬਾਦਲ ਪਰਿਵਾਰ ਨੇ, ਅਕਾਲ ਤਖਤ ਸਾਹਿਬ ਕਾਂਗਰਸ ਸਰਕਾਰ ਨੇ ਤੋਪਾਂ ਟੈਂਕਾਂ ਨਾਲ ਢਾਹ ਤਾ, ਪਰ ਇਹਨਾਂ ਨੇ ਉਹਦੀ ਜਿਹੜੀ ਮਰਿਆਦਾ ਖਤਮ ਕੀਤੀ। ਸਰਸੇ ਵਾਲੇ ਕੋਲ ਝੂਠੀਆਂ ਜਿਹੜੀਆਂ ਉੱਥੇ ਅਕਾਲ ਤਖਤ ਸਾਹਿਬ ਤੇ ਖੜ੍ਹੇ ਹੋ ਕੇ ਉਹਨਾਂ ਨੂੰ ਮਾਫੀਆਂ ਦੇ ਦਿੱਤੀਆਂ।
ਬਿਲਕੁਲ।
ਇਹ ਤੋਂ ਵੱਡੀ ਮੈਂ ਕਹਿੰਦਾ ਹੋਰ ਕਿਹੜੀ ਹੋ ਸਕਦੀ ਆ? ਅੱਜ ਸਾਡਾ ਪੰਥ ਉੱਥੇ ਆ ਕੇ ਡਿੱਗ ਗਿਆ ਆ ਵੀ ਅੱਜ ਕੋਈ ਵੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਣ ਜੋਗਾ।
ਕੋਈ ਵੀ ਹੁਣ ਜਿਹੜਾ ਕੋਈ ਚੰਗਾ ਜਥੇਦਾਰ ਵੀ ਆਵੇਗਾ, ਉਹ ਵੀ ਸੋਚੇਗਾ ਵੀ ਇਹ ਬੰਦਾ ਸਰਕਾਰੀ ਆ ਜੀ। ਅੱਜ ਉਹ ਸਾਡੀ ਸਥਿਤੀ ਆ ਗਈ ਆ ਭਾਈ ਸਾਹਿਬ। ਉਹ ਸਾਡੀ ਸਾਰਿਆਂ ਦੇ ਮਨਾਂ ਵਿੱਚ ਚੀਜ਼ਾਂ ਆ ਗਈਆਂ। ਕੋਈ ਅਕਾਲੀ ਫੂਲਾ ਸਿੰਘ ਵਾਲਾ ਵੀ ਆ ਜਾਊਗਾ ਨਾ, ਵੀ ਸਾਨੂੰ ਸ਼ੱਕ ਆਊਗੀ ਵੀ ਯਾਰ ਕਿਤੇ ਬਾਦਲਾਂ ਵਾਂਗੂ ਕਿਤੇ ਜਥੇਦਾਰ ਲਾਇਆ ਤਾਂ ਨਹੀਂ ਕਿਤੇ, ਇਹ ਸ਼ੱਕ ਸਾਨੂੰ ਜ਼ਰੂਰ ਰਵੇਗੀ। ਤੇ ਗੱਲ ਕਰਦੇ ਹਾਂ ਹਰਪ੍ਰੀਤ ਸਿੰਘ ਦੀ। ਜੀ। ਦੇਖੋ, ਮੈਂ ਹਰਪ੍ਰੀਤ ਸਿੰਘ ਦੀ ਗੱਲ ਕਰਦਾ ਹਾਂ, ਜਦੋਂ ਤੱਕ ਇਹ ਤਨਖਾਹਾਂ ਲੈਂਦਾ ਰਿਹਾ ਹਰਪ੍ਰੀਤ, ਓਨਾ ਦੇਰ ਬਾਦਲ ਦੇ ਗੁਣ ਗਾਏ ਨੇ। ਜੀ। ਅੱਜ ਜਦੋਂ ਬਾਦਲ ਦੇ ਇਹਨੂੰ ਕੱਢਣ ਤੇ ਆਇਆ ਤਾਂ ਫਿਰ ਇਹ ਪੰਥ ਵੱਲ ਆ ਗਿਆ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਸੰਗਤ ਜੀ, ਇਹਨੂੰ ਮੂੰਹ ਨਾ ਲਾਇਓ ਕਦੀ ਵੀ ਹਰਪ੍ਰੀਤ ਜਥੇਦਾਰ ਨੂੰ, ਕਿਉਂਕਿ ਜਦੋਂ ਉੱਥੇ ਜਥੇਦਾਰੀ ਤੇ ਬਹਿ ਕੇ ਇਹ ਫੈਸਲੇ ਕਰਦਾ ਸੀ, ਕੌਮ ਦੇ ਖਿਲਾਫ ਕੀਤੇ ਇਹਨੇ ਫੈਸਲੇ। ਇੱਕ ਮੈਂ ਹੋਰ ਗੱਲ ਕਰਦਾ ਆ, ਅੱਜ ਜਿਹੜੀ ਬੇਅਦਬੀ, ਜਿਹੜੀ ਬਰਗਾੜੀ ਵਿੱਚ ਬੇਅਦਬੀ ਹੋਈ ਸੀ, ਜੀ। ਉਹਦੀ ਜਿਹੜੀ ਬਿਆਨ ਹੋਏ ਆ, ਉਹਦੇ ਵਿੱਚ ਜੱਜ ਸਾਹਿਬ ਨੇ ਗੱਲ ਕੀਤੀ ਆ ਕਿ ਜਿਹੜੀ ਹਨੀਪ੍ਰੀਤ ਆ, ਜੀ। ਹਨੀਪ੍ਰੀਤ ਵੱਲੋਂ ਇਹ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਕੇ ਕੀਤਾ ਰਿਹਾ ਵੀ ਸਾਡੇ ਗੁਰੂ ਨੂੰ ਇਹਨਾਂ ਨੇ ਬੇਅਦਬੀ ਕੀਤੀ ਹੈ ਤੇ ਇਹਨਾਂ ਦੇ ਗੁਰੂ ਦੀ ਵੀ ਬੇਅਦਬੀ ਕਰੋ। ਉਹਨੂੰ ਨਹੀਂ ਪਤਾ ਵੀ ਕਿਹੜਾ ਗੁਰੂ ਸੀ, ਜਿਹਲੇ ਉਹਨੂੰ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੇ ਗੁਰੂ ਆ। ਜੀ। ਉਹਦੇ ਜੋ ਉਹਨੇ ਬਿਆਨਾਂ 'ਚ ਲਿਖਾਇਆ, ਉਹਦੇ ਬਿਆਨਾਂ 'ਚ ਪੂਰੇ ਦੱਸਿਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਇਸੇ ਤਰ੍ਹਾਂ ਕਰਾਓ ਜਿੱਦਾਂ ਸਾਡੇ ਗੁਰੂ ਦੀ ਕੀਤੀ ਆ। ਜੀ। ਸਿੱਖ ਦੀ ਦੇਖੋ, ਅੱਜ ਸਿੱਖ ਪੰਥ ਕਿੱਥੇ ਖੜ੍ਹਾ ਆ ਯਾਰ, ਅਸੀਂ ਉਸ ਹਨੀਪ੍ਰੀਤ ਤੇ ਵੀ ਕੋਈ ਕਾਰਵਾਈ ਨਹੀਂ ਕਰਾ ਸਕੇ ਭਾਜੀ। ਬਿਲਕੁਲ। ਅੱਜ ਸਾਰੇ ਸੋਸ਼ਲ ਮੀਡੀਆ ਤੇ ਆ। ਜੀ। ਤਾਂ ਗੱਲ ਕਰਦੇ ਹਾਂ ਹਰਪ੍ਰੀਤ ਦੀ। ਜਦੋਂ ਵੀ ਅਸੀਂ ਕੋਈ ਕਾਰਜ ਕੀਤੇ ਆ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵੱਲੋਂ, ਇਹ ਹਰਪ੍ਰੀਤ ਨੇ ਉੱਥੋਂ ਜਿਹੜਾ ਬਿਆਨ ਵੀ ਸਤਿਕਾਰ ਕਮੇਟੀਆਂ ਭੰਗ ਕਰ ਦਿੱਤੀਆਂ, ਸਤਿਕਾਰ ਕਮੇਟੀਆਂ ਨੂੰ ਸਾਈਡ ਤੇ ਲਾ ਦਿਓ, ਵੀ ਜਿਹੜਾ ਗੁਰੂ ਦੀ ਗੱਲ ਕਰਦੀ ਆ। ਜੀ। ਪਤਾ ਵੀ ਆਪਾਂ ਜਿਹੜੇ Satkar committee ਦੇ ਸਿੰਘ ਆ, ਕਿਤੋਂ ਵੀ ਜਿਹੜੀ ਹੈਗੀ ਆ ਉਹ ਮਾਇਆ ਲੈ ਕੇ ਜਾਂ ਸ਼੍ਰੋਮਣੀ ਕਮੇਟੀ ਕੋਲ ਤੇਲ ਪਵਾ ਕੇ ਨਹੀਂ ਜਾਂਦੀ। ਬਿਲਕੁਲ। ਆਪਣੇ ਜਿਹੜੇ ਕਿਰਤੀ ਸਿੰਘ ਸਾਡੇ ਸਾਰੇ ਆ, ਆਪਾਂ ਆਪਣੀ ਤੇਲ ਆਪਣੀ ਕਮਾਈਆਂ ਚੋਂ ਗੁਰੂ ਸਾਹਿਬ ਨੇ ਦਿੱਤੇ ਹੋਏ ਜੋ ਮਾਇਆ, ਉਹਦੇ ਵਿੱਚ ਆਪਾਂ ਖਰਚਾ ਕਰਕੇ ਜਾਂਦੇ ਆ। ਜੀ। ਤੇ ਇਹ ਮੈਂ ਪਿਛਲੇ ਦਿਨੀਂ ਇੱਕ ਇੰਦੌਰ ਤੋਂ ਜਿਹੜੀ ਕਾਰਵਾਈ ਚੱਲੀ ਸੀਗੀ, ਇੰਦੌਰ ਦੇ ਵਿੱਚ ਇੱਕ ਬੀਬੀ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸਰੂਪ ਪ੍ਰਕਾਸ਼ ਕਰਕੇ ਉੱਤੇ ਚਾਬੀਆਂ ਸਿੱਟ ਦਿੰਦੀ ਸੀ। ਅੱਛਾ। ਕੋਈ ਲੋਕੀ ਆਉਂਦੇ ਸੀ, ਜਾਂਦੇ ਸੀ, ਮੱਥਾ ਟੇਕਦੇ ਸੀ। ਜਿਹਦਾ ਕੋਈ ਦੁਕਾਨਦਾਰ ਨਹੀਂ ਚੱਲਦੀ, ਦੁਕਾਨ ਨਹੀਂ ਚੱਲਦੀ, ਉਹਨੇ ਚਾਬੀ ਸਿੱਟ ਦੇਣੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਉੱਪਰ। ਅੱਛਾ। ਇਹ ਆਪਾਂ ਆਪਣੇ ਮਨੋਂ ਨਹੀਂ ਗੱਲਾਂ ਕਰਦੇ ਸੰਗਤ ਜੀ, ਵੀਡੀਓ ਆ ਨੈੱਟ ਤੇ, ਸਾਰੇ ਵੀਡੀਓ ਚੜ੍ਹੀਆਂ ਪਈਆਂ ਬੀਬੀ ਦੀਆਂ। ਉਹ ਗੁਰੂ ਗ੍ਰੰਥ ਸਾਹਿਬ ਦੀ ਚਾਬੀ ਸਿੱਟਦੀ ਸੀ ਉੱਪਰ ਤੇ ਚਾਬੀ ਜਿਹੜਾ ਚੱਕ ਲੇ ਦੁਕਾਨਦਾਰ ਉਹਦੀ ਚੱਲ ਗਏ ਜੀ। ਨਾਲ ਹੀ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗਾਂ ਨੂੰ ਹੱਥ ਮਾਰ ਕੇ ਜਿਹੜਾ ਕੋਈ ਮੱਥਾ ਟੇਕਦਾ ਸੀ ਉਹਦੇ ਸਿਰਾਂ ਤੇ ਰੱਖਦੀ ਸੀ। ਅੱਛਾ। ਸੰਗਤ ਜੀ, ਆਪਾਂ ਪੰਜ ਕੁ ਜਿਹੜੇ ਸਿੰਘ ਇੰਦੌਰ ਵਿੱਚ ਗਏ, ਉੱਥੇ ਕਾਰਵਾਈ ਪਾਈ। ਕਾਰਵਾਈ ਪਾਈ, ਇਹਨਾਂ ਨੇ ਬਿਆਨ, ਹਰਪ੍ਰੀਤ ਦਾ ਬਿਆਨ ਹੈਗਾ ਜੀ, ਇਹ ਤੋੜਦੇ ਆ, ਤੇ ਉੱਥੇ ਜਿਹੜੇ ਇਹਦੇ ਵਿਰੋਧ ਵਿੱਚ ਜਿਹੜੇ ਉੱਥੇ ਦੇ ਸਿੰਧੀ ਭਾਈਚਾਰੇ ਆ, ਉਹਨਾਂ ਨੇ ਜੀ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਦੁਆਰਾ ਇਮਲੀ ਸਾਹਿਬ ਆ, ਉੱਥੇ ਸੁਭਾਇਮਾਨ ਕਰਨ ਲੱਗ ਪਏ।
ਠੀਕ ਹੈ।
ਤੇ ਉੱਥੋਂ ਜਿਹੜੇ ਸਿੰਧੀਆਂ ਨੇ ਕਿਹਾ ਵੀ ਇਹ ਸਾਨੂੰ ਤੋੜਦੇ ਆ, ਤੇ ਹਰਪ੍ਰੀਤ ਨੂੰ ਉਹ ਮਿਲੇ। ਹਰਪ੍ਰੀਤ ਨੇ ਜੀ ਇੱਕ ਬਿਆਨ ਜਾਰੀ ਕਰ ਦਿੱਤਾ ਵੀ ਸਤਿਕਾਰ ਕਮੇਟੀਆਂ ਭੰਗ ਕਰ ਦਿੱਤੀਆਂ ਗਈਆਂ, Satkar committee ਨੂੰ ਕਿਸੇ ਦੀ ਪਾਵਰ ਨਹੀਂ ਓ। ਮੈਂ ਗੱਲ ਇਹ ਵੀ ਦੱਸ ਦਿੰਦਾ ਤੁਹਾਡੇ ਮੀਡੀਆ ਰਾਹੀਂ, ਦੇਖੋ, ਸਾਨੂੰ ਕਿਸੇ ਨੇ ਨਹੀਂ ਤੋਰਿਆ, ਨਾ ਸਾਨੂੰ ਸ਼੍ਰੋਮਣੀ ਕਮੇਟੀ ਨੇ ਤੋਰਿਆ, ਨਾ ਹੀ ਸਾਨੂੰ ਕਿਸੇ ਨੇ ਦਲ ਨੇ ਤੋਰਿਆ। ਜੀ। ਆਪਾਂ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਤੁਰੇ ਆਂ, ਉਹਨੂੰ ਕੋਈ ਨਹੀਂ ਰੋਕ ਸਕਦਾ। ਬਿਲਕੁਲ। ਕੋਈ ਸਿੱਖ ਆ, ਆਪਾਂ ਇਹ ਨਹੀਂ ਕਹਿੰਦੇ ਵੀ Satkar committee ਦੀ ਕੋਈ ਸੇਵਾ ਕਰੇ, ਕੋਈ ਵੀ ਸਿੱਖ ਆ, ਉਹਨੂੰ ਕੋਈ, ਹਰੇਕ ਬੰਦੇ ਨੂੰ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਨ ਨੂੰ ਅੱਗੇ ਆਉਣਾ ਚਾਹੀਦਾ। ਬਿਲਕੁਲ। ਇਹ ਨਹੀਂ ਵੀ ਕਿਸੇ ਨੂੰ ਜਿਹਦੇ ਤੇ ਪਿੱਛੇ ਤਨਖਾਹ ਮਿਲਦੀ ਹੋਵੇ, ਤਨਖਾਹੀਆ ਹੀ ਬੰਦਾ ਗੁਰੂ ਸਾਹਿਬ ਦੀ ਸੇਵਾ ਕਰੇ। ਕੋਈ ਵੀ ਸੇਵਾ ਕਰਦਾ। ਮੈਂ ਗੱਲ ਕਰਾਂ ਇੰਦੌਰ ਦੀ। ਜੀ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿੰਧੀਆਂ ਨੇ, ਉਹ ਪੁਰਾਤਨ ਸਰੂਪ, ਜਿਹੜੇ ਪੁਰਾਤਨ ਸਰੂਪ ਸੀ, ਜਿਨ੍ਹਾਂ ਦੇ ਅੰਗ ਪਾਟੇ ਸੀ, ਉਹ ਬਹਾਨੇ ਨਾਲ ਇਮਲੀ ਸਾਹਿਬ ਗੁਰਦੁਆਰੇ 200-250 ਸਰੂਪ ਉਹਨਾਂ ਨੇ ਭੇਜ ਦਿੱਤਾ ਜੀ, ਆਪਾਂ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ। ਅੱਛਾ। ਤੇ ਹਰਪ੍ਰੀਤ ਨੇ ਉੱਧਰੋਂ ਕੁਛ ਮਸਲਾ ਉਹਨਾਂ ਨੇ ਦੇਖਿਆ ਨਹੀਂ, ਕੁਛ ਨਹੀਂ ਦੇਖਿਆ, ਕੁਛ ਸੁਣਿਆ ਨਹੀਂ, ਉਹਨੂੰ ਸਿੱਧੇ ਸਾਨੂੰ ਸਰਕਾਰ ਕਮੇਟੀਆਂ ਜੀ ਅੱਜ ਤੋਂ ਬਰਖਾਸਤ ਕਰ ਦਿੱਤੀਆਂ। ਐਦਾਂ ਦੇ ਵੀ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਨੂੰ ਤੁਰੇ ਆ ਤੇ ਹਰਪ੍ਰੀਤ ਨੇ ਉਹ ਰੋੜਾ ਬਣਿਆ ਹਰੇਕ ਕੰਮ ਦਾ। ਜਦੋਂ ਕੋਈ ਵੀ ਆਪਾਂ ਸਤਿਕਾਰ ਕਮੇਟੀਆਂ ਹੋਵੇ, ਕੋਈ ਵੀ ਕਿਸੇ ਕੰਮ 'ਚ ਕੋਈ ਵੀ ਸਤਿਕਾਰ ਵਜੋਂ ਤੁਰੇ ਆ, ਹਰਪ੍ਰੀਤ ਨੇ ਕਦੀ ਕਿਸੇ ਦਾ ਸਾਥ ਨਹੀਂ ਦਿੱਤਾ। ਉਹ ਬਾਦਲਾਂ ਦੇ ਪਰਿਵਾਰ ਨੂੰ ਪਹਿਲਾਂ ਵੀ ਸਮਰਪਿਤ ਸੀ ਤੇ ਸੰਗਤ ਅੱਜ ਵੀ ਸਮਰਪਿਤ ਆ। ਇਹ ਸੰਗਤ ਜੇ ਹੁਣ ਤੁਸੀਂ ਆਪਾਂ ਕਹਿੰਦੇ ਵੀ ਹਰਪ੍ਰੀਤ ਬੜਾ ਵਧੀਆ ਦੋ ਕੁ ਉਹਨੇ ਲਫ਼ਜ਼ ਬੋਲ ਦਿੱਤੇ ਆ, ਹਨਾ, ਆਪਾਂ ਇਹਨੂੰ ਨਾ ਲਈਏ ਵਿੱਚ। ਸੰਗਤ ਜੀ, ਇਹ ਹਰਪ੍ਰੀਤ ਸਿੰਘ ਜਿਹੜਾ ਹੈਗਾ ਆ, ਪਹਿਲਾਂ ਵੀ ਸਾਡੇ ਵਿਰੋਧੀ ਸੀ ਸਿੱਖਾਂ ਦਾ ਤੇ ਹੁਣ ਵੀ ਵਿਰੋਧੀ ਆ।
ਮੰਨਦੇ ਹਾਂ ਵੀ ਜਿਹੜੀ ਪਹਿਲਾਂ ਦੀ ਗੱਲ ਜਿਹੜੀ ਹੈਗੀ ਹੈ, ਮੈਂ ਆਪ ਹੀ ਸ਼ੁਰੂ ਦੇ ਵਿੱਚ ਜ਼ਿਕਰ ਕਰ ਦਿੱਤਾ ਸੀਗਾ ਕਿ ਬਹੁਤ ਸਾਰੇ ਪੰਥ ਦੇ ਗਿਲੇ ਸ਼ਿਕਵੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਹੈਗੇ ਨੇ, ਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਵੀ ਬਾਦਲਾਂ ਦੇ ਹਿੱਤ ਦੇ ਵਿੱਚ ਜਿਹੜਾ ਕੰਮ ਸੀਗਾ ਉਹ ਕਰਦੇ ਸੀਗੇ, ਤੇ ਅੱਜ ਕੁਝ ਤਾਂ ਅਜਿਹਾ ਕੀਤਾ ਹੋਊਗਾ ਕਿ ਬਾਦਲਾਂ ਦੇ ਵੱਲੋਂ ਉਹਨਾਂ ਨੂੰ ਕੱਢਣਾ ਪੈ ਰਿਹਾ। ਕੁਝ ਤਾਂ ਗੱਲ ਇਹੋ ਜਿਹੀ ਹੋਊਗੀ, ਕਿਉਂਕਿ ਨਹੀਂ ਤਾਂ ਫਿਰ ਬਾਦਲਾਂ ਦੇ ਹਿੱਤ ਦੇ ਵਿੱਚ ਅੱਜ ਵੀ ਕਰ ਰਹੇ ਸੀ ਤੇ ਫਿਰ ਉਹਨਾਂ ਨੂੰ ਕੱਢਣ ਦੀ ਉਹਨਾਂ ਨੂੰ ਲੋੜ ਨਹੀਂ ਸੀ ਪੈਣੀ।
ਦੇਖੋ ਜੀ, ਉਹ ਤਾਂ ਪਹਿਲਾਂ ਹੀ ਕੱਢ ਹੀ ਦਿੱਤੇ ਸੀਗੇ। ਉਹਨਾਂ ਨੂੰ ਪਤਾ ਵੀ ਮੈਨੂੰ ਮਤਲਬ ਨਹੀਂ ਰੱਖਣਾ ਇਹਨਾਂ ਨੇ।
ਠੀਕ ਹੈ।
ਜਿਹੜਾ ਅਹੁਦਾ ਮੈਨੂੰ ਨਹੀਂ ਦੇਣਾ, ਇਹਨੂੰ ਪਤਾ ਸੀਗਾ। ਇਹ ਫਿਰ ਨੂੰ ਜਾਂਦੇ ਜਾਂਦੇ ਸਿੱਖ ਕੌਮ ਨੂੰ ਪਤਾ ਲੱਗ ਗਿਆ ਵੀ ਯਾਰ ਮੈਂ ਹੁਣ ਇੱਧਰ ਜੋਗਾ ਤਾਂ ਹੈ ਜੀ, ਮੈਂ ਸੰਗਤ ਵੱਲ ਪਾਸੇ। ਇਹ ਤਾਂ ਜਿਹੜੀ ਕਿ ਇੱਦਾਂ ਦੇ ਦੋ ਚਾਰ ਬਿਆਨ ਦੇ ਜਾਂਦੇ ਆ ਸੰਗਤ ਜੀ, ਨਹੀਂ ਤਾਂ ਅੱਜ ਤੱਕ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ, ਹਰਪ੍ਰੀਤ, ਮੈਂ ਜੇ ਹਰਪ੍ਰੀਤ ਸੁਣਦਾ ਵੀ ਹੋਵੇ, ਦੱਸ ਹਰਪ੍ਰੀਤ ਤੂੰ ਕਿਹੜੇ ਬੇਅਦਬੀ 'ਚ ਗਿਆ? 450 ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਪੰਜਾਬ ਦੇ ਵਿੱਚ, ਇੱਕ ਵੀ ਬੇਅਦਬੀ 'ਚ ਹਰਪ੍ਰੀਤ ਸਿੰਘ ਨੇ ਕੋਈ ਹਾਂ ਦਾ ਨਾਅਰਾ ਵੀ ਮਾਰਿਆ ਹੋਵੇ ਤਾਂ ਤਾਂ ਵੀ ਆਣ ਕੇ ਸਾਨੂੰ ਫੜੋ। ਕਿਸੇ ਵੀ ਦੇਖੋ, ਮੈਂ ਗੱਲ ਕਰਦਾ ਯੂਪੀ ਬਿਹਾਰ ਦੀ। ਵੱਡੀ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੋਈ, ਗੁਰੂ ਗ੍ਰੰਥ ਸਾਹਿਬ ਨੂੰ ਚਾਰ ਸਰੂਪ ਹੱਥ ਲਿਖਤ ਬੋਰਿਆਂ 'ਚ ਪਾ ਕੇ ਉਹ ਬੰਦਾ ਸਕੂਟਰੀ ਦੇ ਅੱਗੇ ਲੈ ਕੇ ਜਾਂਦਾ ਹਰ ਰੋਜ਼। ਹਰਪ੍ਰੀਤ ਨੂੰ ਆਪਾਂ ਬੜੀ ਵਾਰੀ ਲਿਖਤੀ ਤੌਰ ਤੇ ਦਿੱਤਾ, ਨਹੀਂ ਮੰਨਿਆ। ਮੈਂ ਹੁਣ ਗੱਲਾਂ ਤੁਸੀਂ ਛੇੜਤੀਆਂ ਹਰਪ੍ਰੀਤ ਦੀਆਂ, ਹਰਪ੍ਰੀਤ ਦੀਆਂ ਗੱਲਾਂ ਕਰਦੇ ਜੋ ਗੁਰੂ ਗ੍ਰੰਥ ਸਾਹਿਬ ਨਾਮਧਾਰੀ ਉਦੇ ਠਾਕਰ। ਸੰਗਤ ਜੀ, ਆਪਾਂ ਦੋ ਵਾਰੀ ਹਰਪ੍ਰੀਤ ਦੇ ਨਜ਼ਰਾਂ ਵਿੱਚ ਲਿਆਂਦਾ, ਉਹਨੂੰ ਲਿਖਤੀ ਤੌਰ 'ਤੇ ਦਿੱਤਾ ਵੀ ਇਸ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਕੀ ਇਹਨੂੰ ਹੱਕ ਆ ਬੇਅਦਬੀ ਕਰਨ ਦਾ? ਕੋਈ ਵੀ ਉਹਨੇ ਉਸ ਵਕਤ ਕਾਰਵਾਈ ਨਹੀਂ ਕੀਤੀ। ਅਸੀਂ ਘੱਟੋ ਘੱਟ ਵੀ 100-200 ਉਹਨੂੰ ਲਿਖਤੀ ਤੌਰ ਤੇ ਦਿੱਤੇ ਆ, ਜਿੱਥੇ ਬੇਅਦਬੀਆਂ ਹੁੰਦੀਆਂ ਉੱਥੇ ਦੀ ਕਦੀ ਉਹਨੇ ਦਿੱਤੀ ਸਾਨੂੰ। ਕੋਈ ਹਿਮਾਚਲ ਵਿੱਚ, ਹਰਿਆਣੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਅੱਜ ਤੱਕ ਕੋਈ ਬਿਆਨ ਜਾਰੀ ਨਹੀਂ ਕੀਤਾ ਹਰਪ੍ਰੀਤ ਸਿੰਘ ਨੇ। ਯਾਰ, ਅੱਜ ਉਹਦੀ ਹੁਣ ਕੁਰਸੀ ਥੱਲੇ ਨੂੰ ਚੱਲੀ ਆ ਤੇ ਅੱਜ ਸਿੱਖ ਕੌਮ ਦੇ ਉਹ ਬਿਆਨ ਦੇਣ ਲੱਗ ਪਿਆ ਵੀ ਸਿੱਖ ਕੌਮ ਚੰਗੀ ਆ, ਵੀ ਬਾਦਲ ਮਾੜੇ ਆ। ਹੁਣ ਬਾਦਲ ਮਾੜੇ ਹੋ ਗਏ। ਉਦੋਂ ਇਹਨੇ ਕਦੀ ਨਹੀਂ ਅੱਜ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਹਾਅ ਦਾ ਨਾਅਰਾ ਮਾਰਿਆ ਹੋਵੇ ਇਹਨੇ। ਹਾਂਜੀ।
ਪਰ ਉਹ ਤਾਂ ਕਹਿੰਦੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲਾ ਰੂਪ, ਤੁਸੀਂ ਕਹਿੰਦੇ ਸੀ ਵੀ ਰੋਲ ਅਦਾ ਕਰੋ, ਕਹਿੰਦੇ ਮੈਂ ਕਰਤਾ, ਹੁਣ ਮੇਰੇ ਨਾਲ ਨਹੀਂ ਖੜਦੇ ਤੁਸੀਂ। ਉਹ ਤਾਂ ਕਹਿੰਦੇ ਨਾਲ ਖੜੋ, ਮੈਂ ਤਾਂ ਅਕਾਲੀ ਫੂਲਾ ਸਿੰਘ ਵਾਲਾ ਜਿਹੜਾ ਰੋਲ ਆ ਅਦਾ ਕਰ ਚੁੱਕਿਆ। ਉਹ ਕਹਿੰਦੇ ਸਾਰਾ ਜਿਹੜਾ ਉਹ ਮੇਰੇ ਵੱਲੋਂ ਹੀ ਸਾਰਾ ਉਹ ਬਣਾਇਆ ਗਿਆ ਸੀਗਾ, ਜਿਹਦਾ ਕਰਕੇ ਬਾਦਲਾਂ ਨੂੰ ਉੱਥੇ ਜਾ ਕੇ ਮੰਨਣਾ ਪਿਆ ਸਾਰਾ ਕੁਝ ਵੀ ਅਸੀਂ ਆਹ ਗੁਨਾਹ ਕੀਤੇ ਆ। ਉਸ ਤੋਂ ਬਾਅਦ ਸਜ਼ਾਵਾਂ ਵੀ ਲੱਗੀਆਂ, ਸੱਤ ਮੈਂਬਰੀ ਕਮੇਟੀ ਵੀ ਅਜਿਹੀ ਬਣਾ ਦਿੱਤੀ ਗਈ ਕਿ ਬਾਦਲਾਂ ਦੇ ਲਈ ਸੱਪ ਦੇ ਮੂੰਹ 'ਚ ਨਿਉਲੇ ਵਾਲੀ ਗੱਲ ਬਣ ਗਈ, ਨਾ ਉਹਨੂੰ ਖਾਣ ਜੋਗੇ ਨਾ ਛੱਡਣ ਜੋਗੇ। ਕਿੱਦਾਂ ਫਿਰ?
ਦੇਖੋ ਜੀ, ਉਹ ਗੱਲ ਹਰੀ ਸਿੰਘ ਗਰਦਾ ਉਹਨਾਂ ਦੀ ਗੱਲ ਕਰਦਾ ਆ, ਮੈਂ ਗੱਲ ਕਰਦਾ ਜੇ ਯੋਧਾ ਸੀਗਾ ਨਾ, ਯੋਧਾ ਸੀਗਾ ਜੀ। ਜਿਲੇ ਬਾਦਲ ਥੱਲੇ ਬੈਠਾ ਸੀਗਾ ਹੱਥ ਜੋੜ ਕੇ ਸੁਖਬੀਰ ਬਾਦਲ, ਤੇ ਉੱਪਰ ਖੜ੍ਹਾ ਸੀ, ਤੇ ਵਾਕਈ ਜੇ ਉੱਥੋਂ ਐਲਾਨ ਕਰਦਾ ਵੀ ਸੁਖਬੀਰ ਸਿੰਘ ਬਾਦਲ, ਤੂੰ ਕੌਮ ਦਾ ਬੇੜਾ ਗਰਕ ਕੀਤਾ, ਤੈਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਆ। ਉਸ ਟਾਈਮ ਜੀ। ਇਹਨਾਂ ਨੇ ਗੈਪ ਕਿਉਂ ਪਾ ਦਿੱਤਾ ਗਿਆ? ਇਹਨਾਂ ਨੇ ਗੈਪ 1 ਮਹੀਨੇ, 1.5 ਮਹੀਨੇ ਦਾ ਗੈਪ ਪਾ ਦਿੱਤਾ। ਜੀ। ਸੇਵਾ ਕੀ ਲਾਈ? ਭਾਂਡੇ ਮਾਂਜੂਗਾ ਤੇ ਗੁਰੂ ਘਰ ਦੀ ਸੇਵਾ ਬਾਹਰ ਖੜ੍ਹੇ ਹੋ ਕੇ ਕਰੂਗਾ ਤੇ ਕੀਰਤਨ ਸੁਣੂਗਾ। ਮੈਂ ਤਾਂ ਪਹਿਲਾਂ ਸੰਗਤ ਜੀ ਇਹ ਗੱਲ ਕਰਦਾ, ਇਹ ਸੇਵਾ ਕਿਹੜੀ ਹੋਈ? ਕੋਈ ਭਾਂਡੇ ਮਾਂਜਣਾ ਕੋਈ ਸਜ਼ਾ ਹੋ ਗਈ? ਕੀਰਤਨ ਸੁਣਨਾ ਕੋਈ ਸਜ਼ਾ ਹੋ ਗਈ? ਇਹਦਾ ਵੱਡਾ ਸੀਗਾ, ਹਰਪ੍ਰੀਤ ਨੂੰ ਚਾਹੀਦਾ ਸੀ ਵੀ ਇਹਨੂੰ ਕੌਮ ਦੇ ਵਿੱਚੋਂ ਇਹਨੂੰ ਕੱਢ ਦਿੰਦਾ। ਗੱਲ ਫੇਰ ਸੀਗੀ। ਉਹਨੇ ਤਾਂ ਕੁਝ ਕੀਤਾ ਨਹੀਂ, ਪਿੱਛੇ ਬੈਠ ਕੇ ਦੇਖਦਾ ਰਿਹਾ। ਜਿੱਦਾਂ ਹੋਰ ਜਥੇਦਾਰ ਬੋਲਦੇ ਸੀ, ਉਹ ਵੀ ਪਿੱਛੇ ਦੇਖਦਾ ਰਿਹਾ। ਕੋਈ ਉੱਥੇ ਫੈਸਲਾ, ਕੋਈ ਠੋਸ ਨਹੀਂ ਕੀਤਾ, ਨਾ ਹੀ ਇਹ ਕੌਮ ਨੂੰ ਇਹ ਚੰਗਾ ਲੱਗਾ ਆ। ਤੇ ਹੁਣ ਮੈਂ ਕਹਿੰਦਾ ਕੋਈ ਵੀ ਜਥੇਦਾਰ ਆ, ਪਰ ਜਥੇਦਾਰਾਂ ਦੀ ਗੱਲ ਕਰ ਲੈਂਦੇ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਬਹੁਤ ਆਏ, ਪਰ ਕਿਸੇ ਨੂੰ ਵੀ ਜੋ ਬਾਦਲਾਂ ਨੇ ਕਰ ਦਿੱਤਾ ਨਾ, ਬਾਦਲਾਂ ਨੇ ਜੋ ਕਰ ਦਿੱਤਾ ਆ, ਹੁਣ ਕਿਸੇ ਨੂੰ ਮਤਲਬ ਯਕੀਨ ਨਹੀਂ ਰਹਿ ਗਿਆ ਇੱਥੇ ਚੀਜ਼ ਤੇ।
ਉਹ ਕੋਈ ਚੰਗਾ ਵੀ ਬਣ ਜਾਏਗਾ ਨਾ, ਸਾਡੇ ਤੁਹਾਡੇ ਵਰਗਾ ਵਿੱਚੋਂ ਚੰਗਾ ਯੋਧਾ ਖੜ੍ਹਿਆ ਹੋ ਜਾਊਗਾ, ਫੇਰ ਵੀ ਕਹਿਣਾ ਯਾਰ ਨਹੀਂ, ਇਹ ਕਿਸੇ ਪਾਰਟੀ ਦਾ ਬੰਦਾ ਆ, ਕਿਉਂਕਿ ਇਹ ਬਾਦਲਾਂ ਨੇ ਘਾਤ ਕਰਤਾ।
ਵਿਸ਼ਵਾਸਘਾਤ ਹੋ ਗਿਆ।
ਬਾਦਲ ਕਦੀ ਵੀ ਮਾਫ ਨਹੀਂ ਕਰਨ ਵਾਲੇ ਸੀ, ਜੋ ਹਰਪ੍ਰੀਤ ਹੁਣਾਂ ਨੇ, ਇਹਨਾਂ ਨੇ ਪੰਜੇ ਜਥੇਦਾਰਾਂ ਨੇ ਮਾਫ ਕਰ ਦਿੱਤੇ।
ਤੇ ਦੂਜੇ ਬੰਨੇ ਜੇ ਆਪਾਂ ਗੱਲ ਕਰ ਲਈਏ ਗਿਆਨੀ ਰਘਬੀਰ ਸਿੰਘ, ਉਹ ਵਿਦੇਸ਼ ਦੇ ਵਿੱਚ ਨੇ। ਇੱਥੇ ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਗੱਲਾਂ ਨੇ। ਜਦੋਂ ਦੇਖਿਆ ਜਾ ਰਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਬਣੂਗੀ, ਨਹੀਂ ਬਣੂਗੀ, ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਫੈਸਲਾ ਆਉਣਾ ਸੀ। ਪਹਿਲਾਂ ਗਿਆਨੀ ਰਘਬੀਰ ਸਿੰਘ ਕਹਿੰਦੇ ਨੇ ਕਿ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ ਤੇ ਅਸੀਂ ਵੀ ਨਾਲ ਅਸਤੀਫੇ ਦੇਵਾਂਗੇ। ਹੁਣ ਵਿਦੇਸ਼ ਦੇ ਵਿੱਚ ਨੇ, ਮੀਟਿੰਗ ਵੀ ਸੀ ਜਿਹੜੀ ਰੱਖੀ ਸੀ, ਉਹ ਵੀ ਡਿਲੇ ਕਰ ਦਿੱਤੀ ਗਈ। ਉਹ ਕੀ ਕਰ ਰਹੇ ਨੇ ਵਿਦੇਸ਼ ਦੇ ਵਿੱਚ? ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਹੱਥ ਦੇ ਵਿੱਚ ਤੇਗ ਵਗੈਰਾ ਵੀ ਨਹੀਂ ਹੈਗੀ, ਕਿਸੇ ਘਰ ਦੇ ਵਿੱਚ ਨੇ।
ਮੈਂ ਸੰਗਤ ਜੀ, ਹਾਂਜੀ, ਉਹ ਦੇਖੀ ਮੈਂ ਵੀਡੀਓ ਵੀ, ਹਾਂ, ਸਾਰੇ ਸੋਸ਼ਲ ਮੀਡੀਆ ਤੇ ਆਉਂਦੀ ਆ। ਤੇ ਮੈਂ ਗੱਲ ਕਰਦਾ ਜਿਹੜੀ ਉਹ ਬਾਹਰ ਦੇ ਦੌਰੇ ਦੀ, ਸੰਗਤ ਜੀ, ਇਹ ਸਾਰਾ ਪਲਾਨ ਆ ਇਹਨਾਂ ਦਾ। ਮੈਂ ਫੇਰ ਗੱਲ ਕਰਦਾ ਇਹੀ ਕਿ ਇਹ ਬਾਦਲ ਪਰਿਵਾਰ ਕਰਨ ਡਿਆ, ਜੋ ਗ੍ਰੰਥੀ ਸਿੰਘ ਤੋਂ ਲਾ ਕੇ ਬਾਹਰ ਜਿਹੜਾ ਸੇਵਾਦਾਰ ਤੱਕਰ ਹੈ ਨਾ, ਉਹ ਸਾਰਾ ਹੀ ਸਿਸਟਮ ਜਿਹੜਾ ਚਲਾਉਂਦੇ ਆ ਬਾਦਲ ਪਰਿਵਾਰ। ਬਿਲਕੁਲ। ਹੁਣ ਜੇ ਗਿਆ ਆ, ਉਹਨੂੰ ਪਤਾ ਵੀ ਜਿਹੜੀ ਗੱਲ ਜ਼ਰੂਰ ਠੰਡੀ ਪੈ ਜੇ, ਇਸੇ ਕਰਕੇ ਉਹਨੂੰ ਬਾਹਰ ਭੇਜ ਦਿੱਤਾ ਗਿਆ ਵੀ ਹਰਪ੍ਰੀਤ ਨੂੰ ਕਿਸੇ ਤਰ੍ਹਾਂ ਮਾੜਾ ਮੋਟਾ ਬੋਲਦਾ ਸੀਗਾ, ਇਹਨੂੰ ਵੀ ਕੱਢ ਦਈਏ। ਤੇ ਦੂਸਰੀ ਗੱਲ ਕਿ ਹਰਪ੍ਰੀਤ ਦੀ ਮੈਂ ਗੱਲ ਕਰਦਾ, ਜਿਹੜਾ ਜਥੇਦਾਰ ਰਘਬੀਰ ਸਿੰਘ, ਜੀ। ਇਹਦੀ ਸੋਸ਼ਲ ਮੀਡੀਆ ਤੇ ਆਉਂਦੀ, ਦੇਖੋ, ਇਹਨਾਂ ਨੂੰ ਵੀ ਸਿੱਖੀ ਨਾਲ ਕੋਈ ਮਤਲਬ ਨਹੀਂ। ਉਦਾਂ ਜਿਹੜੇ ਗੱਲਾਂ ਕਰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਓ, ਸ਼੍ਰੀ ਸਾਹਿਬ ਲਾ ਕੇ ਆਓ, ਸ਼ਸਤਰ ਲੈ ਕੇ ਆਓ। ਯਾਰ, ਜਿੱਲੇ ਬਾਹਰ ਜਾਣਾ ਇਹ ਅੰਦਰੋਂ ਕਿਰਪਾਨਾਂ ਵੀ ਲਾਹ ਕੇ ਜਾਂਦੇ ਬਾਹਰ। ਹੁਣ ਦੇਖੋ ਵੀਡੀਓ ਆਈ, ਆਰਾਮ ਨਾਲ ਤੁਰਿਆ, ਜਥੇਦਾਰ ਕਾਹਦਾ ਏ? ਉਹਨਾਂ ਦੇ ਹੱਥ 'ਚ ਤੇ ਤੇਗ ਹੀ ਹੈ ਨਹੀਂ। ਆ ਵੀਡੀਓ ਦੇਖਣੇ ਆ, ਮੈਂ ਜਥੇਦਾਰ ਨੂੰ ਕਹਿੰਦਾ ਵੀ ਜਥੇਦਾਰ ਸਾਹਿਬ, ਅੱਜ ਵੀ ਤੁਹਾਡੀ ਇਹ ਤੱਕ ਜੋ ਪਿਛਲਾ ਹੋਇਆ ਹੋਇਆ, ਹੁਣ ਜਿਹੜੀ ਅੱਗੇ ਤੋਂ ਆ, ਉਹ ਕੌਮ ਦੇ ਹੱਕ ਵਿੱਚ ਭੁਗਤੋ, ਨਾ ਕਿ ਬਾਦਲ ਪਰਿਵਾਰਾਂ ਜਾਂ ਕਾਂਗਰਸ ਪਰਿਵਾਰ ਦੇ ਜਾਂ ਬੀਜੇਪੀ ਦੇ ਜਾਂ ਆਮ ਪਾਰਟੀਆਂ ਦੇ। ਹਾਂਜੀ।
ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੀ ਆਪਾਂ ਗੱਲ ਕਰ ਰਹੇ ਸਾਂ, ਉਹ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੇ ਹੀ ਪੱਤੇ ਖੋਲ੍ਹ ਦੇਣੇ ਬਾਦਲਾਂ ਦੇ। ਜੇਕਰ ਕੋਈ ਅਜਿਹੀਆਂ ਗੱਲਾਂ ਸੰਗਤ ਦੇ ਵਿੱਚ ਉਹ ਲੈ ਕੇ ਆ ਜਾਂਦੇ ਨੇ, ਜਿਹਦੇ ਨਾਲ ਬਾਦਲ ਪਰਿਵਾਰ, ਵੈਸੇ ਤਾਂ ਬੜੀ ਵੱਡੀ ਢਾਹ ਉਹਨਾਂ ਨੂੰ ਲੱਗ ਹੀ ਚੁੱਕੀ ਹੈ, ਖਾਸ ਕਰਕੇ 2015 ਤੋਂ ਲੈ ਕੇ ਤਾਂ ਜਿੰਨੇ ਵੀ ਹੀਲੇ ਵਸੀਲੇ ਉਸ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਕੀਤੇ, ਜਿੰਨਾ ਹਿੱਲਦੇ ਜੁਲਦੇ ਆ ਕਿ ਬਾਹਰ ਨਿਕਲੀਏ, ਓਨਾ ਥੱਲੇ ਹੀ ਜਾ ਰਹੇ ਆ। ਪਰ ਗਿਆਨੀ ਹਰਪ੍ਰੀਤ ਸਿੰਘ ਹੁਣੀਂ ਜੇਕਰ ਕੋਈ ਅਹਿਮ ਗੱਲਾਂ ਦੱਸ ਦਿੰਦੇ ਤਾਂ ਹੋ ਸਕਦਾ ਗੁਰੂ ਉਹਨਾਂ ਦੇ ਵਿੱਚ ਵਸ ਕੇ ਉਹਨਾਂ ਦੇ ਕੋਲੋਂ ਖੁਲਾਸੇ ਕਰਵਾ ਦੇਵੇ। ਆਪਾਂ ਇਦਾਂ ਵੀ ਕਿੱਦਾਂ ਕਹਿ ਸਕਦੇ ਵੀ ਗਿਆਨੀ ਹਰਪ੍ਰੀਤ ਸਿੰਘ ਹੁਣ ਜੋ ਮਰਜ਼ੀ ਕਰ ਲੈਣ ਵੀ ਨਹੀਂ, ਹੁਣ ਕਬੂਲ ਹੀ ਨਹੀਂ ਹੈਗਾ?
ਚਲੋ ਕੋਈ ਨਹੀਂ, ਆਪਾਂ ਗੱਲ ਕਰਦੇ ਹਾਂ, ਗੱਲ ਕਰੋ। ਪਰ ਗੱਲ ਪਿਛਲੇ ਸਮੇਂ ਚੱਲ ਜਾਈਏ, ਹੋਇਆ ਤਾਂ ਕੁਛ ਨਹੀਂ। ਪਹਿਲਾਂ ਪੰਜ ਪਿਆਰੇ ਬਣੇ ਸੀ ਜਿਲੇ ਅਕਾਲ ਤਖਤ, ਜਿਲੇ ਉਹ ਮਾਫੀ ਦਿੱਤੀ ਗਈ ਸੀ ਝੂਠੇ ਸੌਦੇ ਸਾਧ ਨੂੰ।
ਜੀ, ਜੀ।
ਤੇ ਉਦੋਂ ਜਿਹੜੇ ਪੰਜ ਪਿਆਰੇ ਕੱਢੇ ਸੀ ਇਹਨਾਂ ਨੇ, ਉਹ ਕਿਉਂ ਨਹੀਂ ਰੱਖੇ?
ਉਹਨਾਂ ਦਾ ਨਾਮ ਹੀ ਨਹੀਂ ਲਿਆ ਕਿਸੇ।
ਉਹਨਾਂ ਦਾ ਨਾਂ ਨਹੀਂ ਲਿਆ, ਹਨਾ? ਉਹ ਕਾਹਦੇ ਤੋਂ ਕੱਢੇ ਸੀ? ਇਸ ਕਰਕੇ। ਪਰ ਉਹਨਾਂ ਨੇ ਵੀ ਕੌਮ ਨੂੰ ਸਾਰਿਆਂ ਨੇ ਗੱਲ ਕੀਤੀ ਆ, ਉਹਨਾਂ ਪੰਜਾਂ ਪਿਆਰਿਆਂ ਨੇ ਵੀ ਗੱਲ ਕੀਤੀ ਸੀ, ਗੁਰਮੁਖ ਸਿੰਘ ਹੋਰਾਂ ਨੇ, ਜੀ। ਵੀ ਦੇਖੋ ਜੀ, ਜਦੋਂ ਸੌਦੇ ਸਾਧ ਨੂੰ ਮਾਫੀ ਦੇਣੀ ਸੀ, ਇਹ ਚੰਡੀਗੜ੍ਹ ਵਿੱਚ ਸਾਨੂੰ ਜਥੇਦਾਰਾਂ ਨੂੰ ਬੁਲਾਇਆ, ਉੱਥੇ ਪ੍ਰਕਾਸ਼ ਸਿੰਘ ਬਾਦਲ ਬੈਠਾ ਸੀਗਾ, ਉੱਥੇ ਸੁਖਬੀਰ ਸਿੰਘ ਬਾਦਲ ਬੈਠਾ ਸੀ, ਇਹਨਾਂ ਦੀ ਸਾਰੀ ਸ਼੍ਰੋਮਣੀ ਅਕਾਲੀ ਦਲ ਬੈਠੀ ਸੀ।
ਤੇ ਉੱਥੇ ਜਿਹੜਾ ਉਹਨਾਂ ਨੂੰ ਜੋ ਲਿਖਤੀ ਦਿੱਤਾ ਗਿਆ, ਉੱਥੇ ਬੋਲਿਆ ਗਿਆ। ਯਾਰ, ਇਹ ਤੋਂ ਵੱਡਾ ਹੋਰ ਕਿਹੜਾ ਹੋ ਗਿਆ? ਹੋਰ ਕੀ ਕੀ ਦੱਸਣ ਗਿਆ ਹਰਪ੍ਰੀਤ ਸਿੰਘ? ਹੋਰ ਕਿਹੜੀ ਆਣ ਕੇ ਗੱਲ ਦੱਸੂਗਾ? ਸਾਰੀ ਤਾਂ ਸੰਗਤ ਦੇ ਸਾਹਮਣੇ ਆ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਹੁਣ ਵੀ ਜੋ ਇਹ ਕਹਿੰਦੇ ਉਹੀ ਬੁਲਵਾਉਣਾ ਚਾਹੁੰਦੇ ਸੀ, ਅਸੀਂ ਨਹੀਂ ਬੋਲੇ ਤਾਂ ਕੱਢ ਦਿੱਤਾ ਬਾਹਰ।
ਚਲੋ, ਉਹ ਮਹਾਰਾਜ ਜਾਣਦੇ ਆ। ਦੋ ਤਿੰਨ ਇਦਾਂ ਦੇ ਇਸ਼ੂ ਜੇ ਬਣੇ ਵੀ ਦਰਬਾਰ ਸਾਹਿਬ ਦੇ ਵਿੱਚ ਕਿ ਉਹ ਮੈਨੂੰ ਗਾਲਾਂ ਕੱਢਦਾ ਆ, ਤੇ ਉਹ ਕਸਮ ਵੀ ਖਾ ਗਿਆ ਗੁਰੂ ਰਾਮਦਾਸ ਜੀ ਦੇ। ਹੁਣ ਪਤਾ ਨਹੀਂ ਹਰਪ੍ਰੀਤ ਝੂਠ ਮਾਰਦਾ ਤੇ ਜਾਂ ਉਹ ਝੂਠ ਬੋਲਦਾ, ਗੁਰੂ ਸਾਹਿਬ ਜਾਣਦੇ ਆ।
ਬਿਲਕੁਲ।
ਤੇ ਬਾਕੀ ਚਲੋ, ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ, ਹਰਪ੍ਰੀਤ ਨੂੰ ਵੀ ਕਹਿਣਾ ਚਾਹੁੰਦਾ, ਠੀਕ ਆ, ਜੋ ਪਿਛਲੀਆਂ ਲੰਘ ਗਈਆਂ, ਜਿਹੜੀ ਤੂੰ ਹੁਣ ਵੀ ਜੇ ਤੂੰ ਕੌਮ ਦੇ ਚੰਗੇ ਤੂੰ ਫੈਸਲੇ ਲੈਣੇ ਆ, ਉਹ ਦੱਸ ਦੇ, ਪਰ ਹੁਣ ਤੇਰਾ ਇਹ ਮਤਲਬ ਹੈ ਨਹੀਂ, ਹੁਣ ਤੇ ਉਹ ਗੱਲ ਨਹੀਂ ਬਣਨੀ ਜੋ ਅਹੁਦੇ ਤੇ ਬੈਠੇ ਹਾਂ, ਉਹ ਹੁਣ ਗੱਲ ਤੇਰੀ ਨਹੀਂ ਬਣਨੀ।
ਵੇਲੇ ਦੀ ਨਿਮਾਇਕ ਵੇਲੇ ਦੀ।
ਹੁਣ ਤੂੰ ਆਪਣੇ ਝੂਠ ਵੀ ਲਾ ਕੇ ਦੱਸੂਗਾ, ਕੁਝ ਵੀ ਦੱਸੂਗਾ, ਪਰ ਕੌਮ ਨੇ ਯਕੀਨ ਨਹੀਂ ਕਰਨਾ।
ਲਾਸਟ ਦੇ ਉੱਤੇ, ਜੀ ਜੀ, ਕਰ ਲਓ ਗੱਲ, ਕਰ ਲਓ।
ਜੇ ਗੱਲ ਸੀ ਤਾਂ ਉਦੋਂ ਕਰਦਾ ਹਰਪ੍ਰੀਤ ਸਿੰਘ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਅਹੁਦੇ ਤੇ ਬੈਠਾ ਸੀ, ਜਥੇਦਾਰ ਸੀ ਕੌਮ ਦਾ, ਉਦੋਂ ਗੱਲ ਕਰਦਾ। ਪਰ ਇੱਕ ਮੈਂ ਗੱਲ ਹੋਰ ਕਰਦਾ ਆ, ਜੇ ਜਥੇਦਾਰ ਸੀਗੇ, ਦੇਖੋ, ਹਰਪ੍ਰੀਤ ਸਿੰਘ ਨੂੰ ਜਦੋਂ ਜਥੇਦਾਰ ਲਾਉਣ ਲੱਗੇ ਸੀਗੇ, ਪਹਿਲਾਂ ਕਈ ਜਥੇਦਾਰ ਉੱਠੇ, ਉਹ ਜਿਹੜਾ ਅਹੁਦਾ ਆ ਭਾਈ ਜਗਤਾਰ ਸਿੰਘ ਹਵਾਰਾ ਜੀ ਦਾ, ਠੀਕ ਆ ਜੀ, ਕਈ ਜਥੇਦਾਰਾਂ ਨੂੰ ਕਿਹਾ, ਉਹਨਾਂ ਨੇ ਗੱਲ ਨਾ ਕਰ ਦਿੱਤੀ ਵੀ ਭਾਈ ਇਹ ਜਿਹੜਾ ਇੱਥੇ ਜਥੇਦਾਰ ਭਾਈ ਹਵਾਰਾ ਜੀ ਦਾ ਸਥਾਨ, ਮੈਂ ਨਹੀਂ ਬਹਿ ਸਕਦਾ ਇੱਥੇ। ਜੀ। ਪਰ ਇਹਨੇ ਜਿਹੜਾ ਜੋ ਹਰਪ੍ਰੀਤ ਆ, ਇਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਬਾਦਲਾਂ ਨੇ ਇੱਕ ਵਾਰੀ ਕਿਹਾ ਤੇ ਜਥੇਦਾਰ ਹਵਾਰਾ ਜੀ ਨੂੰ ਪਿੱਛੇ ਛੱਡ ਕੇ ਤੇ ਉਹਦੇ ਤੇ ਆਣ ਕੇ ਬਹਿ ਗਿਆ।
ਮੈਂ ਜਥੇਦਾਰ ਹਵਾਰਾ ਜੀ ਹੁਣਾਂ ਦੀ ਗੱਲ ਕਰਨ ਲੱਗਿਆ ਸੀ। ਇੱਕ ਲੰਡੂ, ਪਤਾ ਨਹੀਂ ਉਹ ਗਾਇਕ ਆ, ਨਚਾਰ ਆ, ਕੀ ਆ ਕੀ ਨਹੀਂ, ਉਹਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪਾਈ ਗਈ, ਉਹਦੇ ਵਿੱਚ ਭਾਈ ਹਵਾਰਾ ਸਾਹਿਬ ਦੇ ਬਾਰੇ ਬੜੇ ਆਪੱਤੀਜਨਕ, ਬੜੇ ਅਪਸ਼ਬਦ ਬੋਲੇ ਗਏ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਉਹ ਦੇਖੋ, ਮੈਂ ਉਹ ਗੱਲ ਕਰਦਾ, ਉਹ ਆਪਣੇ ਕਮਰਿਆਂ 'ਚ ਬੋਲਦੇ ਆ ਭਾਈ ਸਾਹਿਬ। ਉਹ ਆਪਣੇ ਕਮਰਿਆਂ 'ਚ ਜਿਹੜਾ ਹੁਣ ਅੱਜ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ ਆਪਣੇ ਘਰ ਵਿੱਚ, ਗੱਲ ਹੈਗੀ ਉਹ ਬਾਹਰ ਆਉਣ ਦੀ। ਮੇਰਾ ਖਿਆਲ ਸਿੰਘਾਂ ਨੇ ਵੀਡੀਓ ਆਈ ਹੈ, ਉਹਦਾ ਕੁਟਾਪਾ ਲਾਹ ਵੀ ਦਿੱਤਾ ਆ, ਉਹਦਾ ਕੁਟਾਪਾ ਲੱਥਾ ਵੀ ਆ। ਬਾਕੀ ਜੇ ਇਦਾਂ ਦੇ ਲੰਡੂ ਬੰਡੂ ਕਈ ਹੈਗੇ ਆ ਜਿਹੜੇ ਭੌਂਕਦੇ ਆ, ਕੋਈ ਗੱਲ ਨਹੀਂ, ਜੇ ਤਾਂ ਮਾਂ ਪਿਓ ਆਪਣੇ ਮਾਂ ਪਿਓ ਦਾ ਹੈ ਨਾ, ਪਿਓ ਦਾ ਸਗਾ ਆ, ਵਾਕਈ ਜੇ ਤੂੰ ਹਵਾਰਾ ਸਾਹਿਬ ਨੂੰ ਕਹਿਣਾ ਆ ਜਾ ਵੀ ਜਿੱਥੇ ਮਰਜ਼ੀ ਆ ਜਾ, ਆਪਾਂ ਬੈਠੇ ਆਂ, ਕੱਲੇ ਨੂੰ ਕੱਲਾ ਆ ਜਾਵਾਂਗੇ, ਜਿੱਦਾਂ ਤੂੰ ਕਹੂੰਗਾ ਆ ਜਾ ਤੇ ਉੱਥੇ ਗੱਲ ਕਰਕੇ ਦੱਸ ਹਵਾਰੇ ਸਾਡੇ ਜਥੇਦਾਰ ਨੂੰ ਤੂੰ ਕਿੱਦਾਂ ਬੋਲਦਾ। ਤੇ ਪਰ ਨਹੀਂ, ਉਹ ਸਿਰਫ ਆਪਣੀ ਇੱਕ ਵੀਡੀਓ ਰਾਹੀਂ, ਪਬਲਿਸਿਟੀ ਰਾਹੀਂ ਉਹ ਬੋਲਦੇ ਆ ਤੇ ਬਸ ਆਪਣੀ ਮਸ਼ਹੂਰੀ ਵਾਸਤੇ ਬੋਲਦੇ ਆ, ਫਿਰ ਬਾਅਦ ਚ ਮਾਫੀਆਂ ਮੰਗਦੇ ਆ। ਤੇ ਮੈਂ ਇਹ ਵੀ ਬੇਨਤੀ ਕਰਦਾ, ਉਹਦੇ ਪਰਿਵਾਰਾਂ ਨੂੰ ਕਈ ਤੰਗ ਕਰ ਰਹੇ ਆ ਜਾ ਕੇ, ਬਿਲਕੁਲ। ਤੇ ਉਹ ਬੇਨਤੀ ਸਾਡੀ ਆ ਵੀ ਉਹ ਪਰਿਵਾਰ ਨੂੰ ਨਾ ਤੰਗ ਕੀਤਾ ਜਾਵੇ, ਕਿਉਂਕਿ ਮਾਂ ਪਿਓ ਉਹਨਾਂ ਦੇ ਆ, ਉਹਨਾਂ ਦਾ ਕੋਈ ਕਸੂਰ ਨਹੀਂ।
ਨਹੀਂ ਹੈਗਾ, ਬਿਲਕੁਲ।
ਕਿਉਂਕਿ ਉਹ ਅੱਜ ਵੀ ਤਖਤ ਨੂੰ, ਸਾਡੇ ਨੂੰ, ਕੌਮ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਆ ਉਹ। ਵੀ ਭਾਈ ਉਹਨਾਂ ਨੂੰ ਕੁਛ ਨਾ ਕਿਹਾ ਜਾਵੇ। ਹਾਂ, ਜੇ ਇਹ ਬੰਦਾ ਤੁਹਾਡੇ ਹੱਥ ਆਉਂਦਾ ਤੇ ਜੁੱਤੀ ਜਿੰਨੀ ਮਰਜ਼ੀ ਫੇਰੋ, ਉਹ ਕੋਈ ਨਹੀਂ।
ਮੈਨੂੰ ਲੱਗਦਾ ਉਹ ਵਿਦੇਸ਼ ਦੇ ਵਿੱਚ ਆ, ਪਰ ਜਿੰਨੇ ਵੱਡੇ ਪੱਧਰ ਤੇ ਰਿਐਕਸ਼ਨ ਹੋਣਾ ਚਾਹੀਦਾ ਸੀ ਪੰਜਾਬ ਦੇ ਵਿੱਚ, ਲੱਗਦਾ ਨਹੀਂ ਲੋਕ ਸਿਆਸਤ ਦੀਆਂ ਗੱਲਾਂ, ਸਿਆਸਤ ਦੇ ਵਿੱਚ ਹੀ ਬਿਜ਼ੀ ਨੇ, ਕਿਸੇ ਨੇ ਏਡੀ ਵੱਡੀ ਪੱਧਰ ਦੇ ਉੱਤੇ ਗੌਰ ਹੀ ਨਹੀਂ ਕੀਤੀ ਕਿ ਇੱਕ ਬੰਦਾ, ਇੱਕ ਲੰਡੂ ਬੰਦਾ ਉੱਠ ਕੇ ਸਾਡੇ ਜਥੇਦਾਰ ਬਾਰੇ ਕੀ ਬੋਲੀ ਜਾਂਦਾ।
ਉਹ ਨਹੀਂ।
ਤੁਹਾਡੇ ਵਰਗੇ ਸਵੇਰ 'ਚ ਭਰਾ ਤਾਂ ਜ਼ਰੂਰ ਬੋਲੇ ਹੋਣਗੇ, ਪਰ ਲੱਗਦਾ ਨਹੀਂ ਕਿ ਬਹੁਤੇ ਲੋਕ ਹੋਰ ਹੀ ਪਾਸੇ ਬਿਜ਼ੀ ਨੇ?
ਬਿਲਕੁਲ ਉਹ ਹੈ। ਦੇਖੋ, ਗੱਲ ਪਹਿਲਾਂ ਹੈਗੀ, ਉਹ ਹੈਗੀ ਬਾਹਰ ਦੀ ਗੱਲ। ਬਾਹਰ ਸਿੱਖੀ ਇਦਾਂ ਆ ਵੀ ਬਹੁਤ ਘੱਟ ਹੀ ਮਸਲਿਆਂ 'ਚ ਆਉਂਦੀ ਆ। ਉੱਦਾਂ ਸਮਰਪਿਤ ਬਹੁਤ ਆ ਖਾਲਸੇ ਨੂੰ, ਪਰ ਲੜਾਈ ਝਗੜਿਆਂ ਦੇ ਮਾਮਲੇ 'ਚ ਥੋੜ੍ਹੀ ਪਿੱਛੇ ਰਹਿ ਜਾਂਦੀ ਆ। ਤਾਂ ਜੇ ਉਹ ਪੰਜਾਬ ਵਿੱਚ ਹੁੰਦਾ ਤੇ ਉਹਨੂੰ ਪਤਾ ਲੱਗਦਾ, ਪਰ ਉਹ ਬਾਹਰ ਵੀਡੀਓ ਪਾ ਰਿਹਾ ਆ, ਉਹ ਘਰੋਂ ਬਾਹਰ ਵੀ ਨਹੀਂ ਆਇਆ। ਪਰ ਵੀਡੀਓ ਇੱਕ ਆਈ, ਆਪਾਂ ਦੇਖਿਆ ਵੀ ਉਹਦੇ ਜਿਹੜੀ ਛਿੱਤਰ ਪਰੇਡ ਹੋਈ ਆ ਭਾਈ ਸਾਹਿਬ।
ਲੱਗਦਾ।
ਹੋਈ ਆ ਤੇ ਹਾਂ ਵੀ ਚਲੋ ਇਹ ਥੋੜ੍ਹੀ ਘੱਟ ਆ, ਜੇ ਕਿਤੇ ਹੁਣ ਹੋਊਗੀ ਜ਼ਿਆਦਾ ਕਿਤੇ, ਮੈਂ ਸੰਗਤ ਨੂੰ ਦੇਖਦਾ ਵੀ ਕੋਈ ਬਾਹਰ ਆਉਂਦਾ ਤੇ ਇਹਦਾ ਜਿਹੜਾ ਜਿਹਨੇ ਬੋਲਿਆ ਆ, ਇਹਦੇ ਲੱਗਣੀਆਂ ਚਾਹੀਦੀਆਂ, ਉੱਦਾਂ ਇਹਨੂੰ ਸਿੱਧਾ ਕਰਨਾ ਚਾਹੀਦਾ। ਸੰਗਤ ਜੀ, ਜਿੱਥੇ ਤੁਹਾਡੇ ਬਾਹਰ ਹੱਥ ਆਉਂਦਾ, ਇਹਦੇ ਜੁੱਤੀ ਪਰੇਡ ਜ਼ਰੂਰ ਕਰੋ। ਹਾਂਜੀ।
ਬਿਲਕੁਲ, ਧੰਨਵਾਦ ਭਾਈ ਸਾਹਿਬ, ਤੁਸੀਂ
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸੰਗਤ ਜੀ, ਗੱਲ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਲੈ ਕੇ ਕੀਤੀ ਤੇ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹਣਾ ਵਾਲਾ ਜਿਹੜਾ ਮੁੱਦਾ ਆ, ਉਹ ਪੰਥ ਦੇ ਵਿੱਚ ਹਰ ਪਾਸੇ ਗੱਲ ਹੋ ਰਹੀ ਹੈ। ਕੁਝ ਲੋਕ ਹੱਕ ਦੇ ਵਿੱਚ ਬੋਲ ਰਹੇ ਤੇ ਕੁਝ ਲੋਕ ਖਿਲਾਫ ਬੋਲ ਰਹੇ। ਨਿੱਜੀ ਕਿਸੇ ਦਾ ਕੋਈ ਰੌਲਾ ਨਹੀਂ ਹੈਗਾ। ਜੇ ਭਾਈ ਸਾਹਿਬ ਵੀ ਬੋਲੇ ਆ, ਕੋਈ ਨਿੱਜੀ ਰੌਲਾ ਨਹੀਂ ਹੈਗਾ, ਕੋਈ ਨਿੱਜੀ ਗੱਲ ਨਹੀਂ ਹੈਗੀ। ਪਰ ਜਦੋਂ ਗੁਰੂ ਦੀ ਗੱਲ ਆ ਜਾਂਦੀ ਹੈ ਤੇ ਫਿਰ ਸੱਚ ਬੋਲਣਾ ਹੀ ਪੈਂਦਾ ਆ ਤੇ ਫਿਰ ਸੱਚ ਬੋਲਣਾ ਵੀ ਚਾਹੀਦਾ। ਇਸ ਕਰਕੇ ਦਿਲ ਦੀਆਂ ਭਾਵਨਾਵਾਂ ਇਹਨਾਂ ਨੇ ਤੁਹਾਡੇ ਨਾਲ, ਮੇਰੇ ਨਾਲ ਸਾਂਝੀਆਂ ਕੀਤੀਆਂ। ਤੁਸੀਂ ਆਪਦੀਆਂ ਭਾਵਨਾਵਾਂ ਕਮੈਂਟਾਂ ਦੇ ਵਿੱਚ ਸਾਂਝੀਆਂ ਜ਼ਰੂਰ ਕਰਿਓ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਪੰਥਕ ਸ਼ਖਸੀਅਤਾਂ ਦੇ ਨਾਲ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਦਿਓ ਆਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।